ਕਵਿਤਾ ਮੈਂ ਬਹੁਤ ਥੋੜ੍ਹੀ ਲਿਖਦਾ, ਕਦੇ ਫੇਸਬੁੱਕ ਤੇ ਕੋਈ ਵੀ ਘਟਨਾ ਸਾਹਮਣੇ ਆ ਜਾਏ, ਕਦੇ ਕਦੇ ਲਿਖ ਦਿੰਦਾ। ਆਹ ਪਰਸੋਂ ਚੌਥ ਜਿਹੇ ਇੱਕ ਸੋਸ਼ਲ ਮੀਡੀਆ ਤੇ ਬੱਚਾ ਗਾ ਰਿਹਾ ਸੀ, ਮਾਹੀਆ ਮੈਨੂੰ ਲੌਂਗ ਘੜਾਦੇ। ਤੇ ਮੈਂ ਆਖਿਆ ਵੀ ਆਹ ਜ਼ਮਾਨਾ ਤਾਂ ਬੜਾ ਬਦਲ ਗਿਆ ਹੈ, ਲੜਕੀਆਂ ਬੜਾ ਅੱਗੇ ਵਧ ਗਈਆਂ। ਉਹਨੂੰ ਸਾਹਮਣੇ ਰੱਖ ਕੇ ਤੇ ਮੈਂ ਔਰਤ ਦੇ ਸਸ਼ਕਤੀਕਰਨ ਦੀ ਗੱਲ ਕੀਤੀ ਉਹਦੇ 'ਚ। ਉਹ ਹੈ ਫੇਸਬੁੱਕ ਤੇ ਮੇਰੀ ਕਵਿਤਾਵਾਂ ਕੁਛ, ਬਾਕੀ ਹੋਰ ਕੁਛ ਲਿਖਦਾ ਰਹਿੰਦਾ ਮੈਂ। ਇੱਕ ਮਿੰਟ। ਯਾਦ ਯੂਦ ਮੂਜ ਮੈਨੂੰ ਭਾਈ ਮੈਨੂੰ ਰਹਿੰਦੀਆਂ ਨੇ। ਮਾਹੀਆ ਮੈਨੂੰ ਲੌਂਗ ਘੜਾਦੇ, ਟਾਈਟਲ ਉਹੀ ਰੱਖਿਆ। ਹੁਣ ਮੈਂ ਲੌਂਗ ਦੀ ਮੰਗ ਨਹੀਂ ਕਰਦੀ, ਮੰਗ ਕਰਦੀ ਹਾਂ ਇੱਜ਼ਤ ਆਬਰੂ ਦੀ, ਆਜ਼ਾਦ ਫਿਜ਼ਾ ਅੰਦਰ ਸਾਹ ਲੈਣ ਦੀ। ਪੈਰੀਂ ਘੁੰਗਰੂ ਪਾ ਕੇ ਮਾਹੀਏ ਨੂੰ ਮਨਾਉਣ ਦਾ ਨਾ ਵੱਲ ਹੈ ਤੇ ਨਾ ਮੈਨੂੰ ਸਮਾਂ। ਮੈਂ ਤਾਂ ਨੱਚਣਾ ਚਾਹੁੰਦੀ ਹਾਂ ਆਪਣੀ ਮਰਜ਼ੀ ਦਾ, ਤੇ ਨੱਕ 'ਚ ਲੌਂਗ ਵੀ ਪਾਵਾਂਗੀ ਆਪਣੀ ਮਰਜ਼ੀ ਦਾ। ਕਿਉਂ ਮੈਂ ਮਨਾਵਾਂ ਮਾਹੀਏ ਨੂੰ? ਮੈਂ ਹੱਡ ਮਾਸ ਦੀ ਗੁੱਡੀ ਤਾਂ ਨਹੀਂ, ਕੁਦਰਤ ਦਾ ਘੜਿਆ ਜੀਵ ਹਾਂ। ਜਿਵੇਂ ਕਿ ਇੱਕ ਮਰਦ, ਉਵੇਂ ਹੀ ਇੱਕ ਮੈਂ ਔਰਤ। ਮੇਲ ਵੀ ਹੈ ਤੇ ਵਿੱਥ ਵੀ। ਕੁੱਟੀ ਚੂਰੀ ਤਾਂ ਰਲ ਕੇ ਹੀ ਖਾਵਾਂਗੇ ਹੁਣ, ਚੋਰੀ ਚੋਰੀ ਨਹੀਂ। ਪੱਜ ਕਿਉਂ ਬਣਾਵਾਂ ਮਿਲਣ ਦਾ, ਧੜੱਲੇ ਨਾਲ ਮਿਲਾਂਗੀ, ਜਿਵੇਂ ਇੱਕ ਮਰਦ ਮਰਦ ਨੂੰ ਮਿਲਦਾ ਹੈ, ਉਵੇਂ ਹੀ ਮੈਂ ਮਿਲਾਂਗੀ। ਹੱਥ ਵੀ ਮਿਲਾਵਾਂਗੀ, ਦੋਸਤੀ ਦਾ ਦਾਅਵਾ ਵੀ ਕਰਾਂਗੀ। ਹਾਂ, ਅਗਰ ਚਾਹਿਆ ਤਾਂ ਗਲਵੱਕੜੀ ਵੀ ਤੇ ਪਿਆਰ ਦਾ ਇਜ਼ਹਾਰ ਵੀ ਕਰਾਂਗੀ। ਲੌਂਗ ਕਢਾਉਣ ਦੀ ਫਰਮਾਇਸ਼ ਨਹੀਂ ਕਰਾਂਗੀ, ਜਦੋਂ ਦਿਲ ਚਾਹਿਆ ਆਪ ਕਢਾ ਲਾਂਗੀ। ਲੌਂਗ ਕਢਾਉਣ ਦਾ ਤਰਲਾ ਮਾਰਨ ਵਾਲੀ ਔਰਤ ਮੈਂ ਹੁਣ ਬਹੁਤ ਪਿਛਾਂਹ ਛੱਡ ਆਈ ਹਾਂ। ਹੁਣ ਤੇਰੇ ਨਾਲ ਕਦਮ ਕਦਮ ਤੇ ਨਾਲ ਹਾਂ, ਪਰ ਤੇਰੀ ਔਰ ਮੇਰੀ ਹਸਤੀ ਵੱਖੋ ਵੱਖ ਹੈ। ਬਸ।
ਬਹੁਤ ਬਹੁਤ ਧੰਨਵਾਦ ਜੀ ਅਮਰਜੀਤ।